ਬਾਈ ਜੀ, ਘਰੇ ਹੋ?
ਹਾਂਜੀ, ਆ ਜਾਓ ਜੀ।
ਅੱਛਾ, ਆ ਗਏ ਜੀ, ਆ ਗਏ। ਹੋਰ ਬਾਈ ਜੀ, ਮੈਂ ਤਾਂ ਡਾਕਟਰ ਪੁੱਛਣ ਆਇਆ ਸੀ, ਉਰੇ ਆਇਆ ਆਪਣੇ?
ਕਿਹੜਾ ਡਾਕਟਰ ਜੀ?
ਜੈਲੀ ਡਾਕਟਰ ਕਹਿੰਦੇ ਆ ਉਹਨੂੰ ਜੀ।
ਹਾਂਜੀ, ਹਾਂਜੀ, ਆਪਣੀ ਹੈ ਜੀ।
ਅੱਛਾ।
ਹਾਂਜੀ, ਆਇਆ।
ਉਹ ਮੈਨੂੰ ਦੱਸਿਆ ਸੀ, ਕਹਿੰਦੇ ਉੱਧਰ ਗਿਆ ਹੋਇਆ।
ਹਾਂਜੀ, ਹਾਂ।
ਵੀ ਬਾਈ ਕਰਮਜੀਤ ਦਾ ਘਰ ਪੁੱਛ ਲਈਂ।
ਹਾਂਜੀ, ਹਾਂ।
ਫੇਰ ਮੈਂ ਮਖਾਂ ਉਰੇ ਤਾਂਹੀਓ ਤੁਹਾਨੂੰ ਪੁੱਛਿਆ।
ਹਾਂਜੀ, ਹਾਂ।
ਅੱਛਾ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ। ਹੋਰ ਠੀਕ ਹੋ ਜੀ?
ਹਾਂਜੀ, ਹਾਂਜੀ।
ਅੱਛਾ। ਇੱਕ ਆਹ ਕੰਮ ਆਏ ਸੀਗੇ ਜੀ।
ਬੋਲੋ ਜੀ, ਹੁਕਮ ਕਰੋ।
ਹੁਕਮ ਤਾਂ ਮਾਲਕ ਦਾ ਹੁੰਦਾ ਹੈ ਜੀ। ਆਪਣੇ ਨਾ ਮੱਝ ਹੈ।
ਅੱਛਾ ਜੀ।
ਹੁਣ ਤੁਹਾਨੂੰ ਮੈਂ ਪੂਰੀ ਗੱਲ ਹੀ ਦੱਸ ਦਿੰਨਾ।
ਹਾਂਜੀ।
ਫੇਰ ਉਸੇ ਹਿਸਾਬ ਨਾਲ ਤੁਸੀਂ ਦਵਾਈ ਬੂਟੀ ਦਿਓ। ਮੱਝ ਆ ਜੀ ਜਮਾਂ ਕਾਲੀ।
ਅੱਛਾ ਜੀ।
ਪੂਰੀ ਕਾਲੀ ਸੀ, ਪੁੱਠੇ ਤਵੇ ਵਰਗੀ।
ਅੱਛਾ ਜੀ, ਅੱਛਾ।
ਉਹ ਕੀ ਕਰਿਆ ਘਰਦਿਆਂ ਨੇ, ਸ਼ੌਂਕ ਬਾਹਲਾ ਬੱਚਿਆਂ ਨੂੰ ਵੀ।
ਅੱਛਾ।
ਉਹਨਾਂ ਨੇ ਤਾਂ ਨਾ ਲਾ ਕੇ ਸਾਬਣ, ਤੇਲ, ਰਗੜ ਰਗੜ ਰਗੜ।
ਹਾਂਜੀ।
ਐਂ ਬਣਾਤੀ, ਚਿੱਟੀ ਬੂਰੀ ਬਣਾਤੀ ਉਹ ਤੋਂ। ਇੰਨੀ ਸੋਹਣੀ ਮੈਂਸ।
ਅੱਛਾ ਜੀ।
ਐਡੇ ਐਡੇ ਸਿੰਗ।
ਹਾਂਜੀ।
ਐਡਾ ਵੱਡਾ ਮੂੰਹ।
ਹਾਂਜੀ।
ਦੇਖਦੀ ਸੀ ਦੁਨੀਆ ਆ ਕੇ, ਇੱਕ ਪੂਛ।
ਅੱਛਾ ਜੀ।
ਹਾਂ, ਤੇ ਜਦੋਂ ਉਹ ਬੁੜੀ ਆ ਇੱਕ ਗਵਾਂਢ ਚ, ਅੱਛਾ। ਉਹਦੀ ਨਜ਼ਰ ਐਡੀ ਭੈੜੀ ਆ, ਐਡੀ ਭੈੜੀ ਆ ਬਾਈ ਜੀ, ਤੁਹਾਨੂੰ ਕੀ ਦੱਸਾਂ, ਤੁਸੀਂ ਤਾਂ ਘਰ ਬਹੁਤ ਦੂਰ ਹੈ। ਤੇ ਐਡੀ ਨਿਗਾਹ ਮਾੜੀ, ਉਹਨੇ ਕੀ ਕਰਿਆ, ਇਹੀ ਜਿਹੀ ਟੋਕੀ ਮੈਂਸ, ਬੇੜਾ ਗਰਕ ਕਰਤਾ ਉਹਦਾ।
ਹਾਂਜੀ। ਅੱਛਾ ਜੀ।
ਬਸ ਕੀ ਦੱਸਾਂ ਜੀ, ਚਿੱਤ ਬਹੁਤ ਦੁਖੀ ਹੋ ਜਾਂਦਾ ਹੈ।
ਹਾਂਜੀ।
ਤੇ ਉਹ ਕੀ ਕਰਿਆ ਜੀ, ਬਸ ਤੁਹਾਨੂੰ ਕੀ ਦੱਸਾਂ, ਇਹੋ ਜਿਹਾ ਰੋਗ ਕੀ ਦੱਸਾਂ ਹੁਣ ਤੁਹਾਨੂੰ।
ਨਾ ਜੀ, ਦੱਸਣਾ ਤਾਂ ਪਊਗਾ ਨਾ ਜੀ।
ਦੱਸਣਾ ਜੀ।
ਹਾਂਜੀ।
ਪਰ ਚਿੱਤ ਹੌਸਲੇ ਹੀ ਨਹੀਂ ਪੈਂਦਾ। ਐਡੀ ਸੋਹਣੀ ਮੈਂਸ ਗਾਲ ਕੇ ਰੱਖਤੀ। ਮੇਰਾ ਤਾਂ ਜੀ ਕਰਦਾ ਬੁੜੀ ਨੂੰ ਚੱਕ ਕੇ ਟੋਭਾ ਟਪਾ ਦਿਆਂ, ਪਰ ਫੇਰ ਸੋਚੀਦਾ ਵੀ ਸਬਰ ਕਰ ਮਨਾ।
ਨਜ਼ਰ ਤਾਂ ਜੀ ਕਹਿੰਦੇ ਪੱਥਰਾਂ ਨੂੰ
ਪੱਥਰਾਂ ਨੂੰ ਪਾੜ ਦਿੰਦੀ ਆ ਬਾਈ, ਤੈਨੂੰ ਤਾਂ ਪਤਾ ਹੈਗਾ।
ਹਾਂਜੀ, ਹਾਂ।
ਕੋਈ ਗੱਲ ਨਹੀਂ, ਹੌਸਲਾ ਰੱਖੋ। ਗੱਲ ਦੱਸੋ ਕੀ?
ਹਾਂ, ਦੁੱਧ ਦਿੰਦੀ ਸੀ 5 ਕਿਲੋ।
ਅੱਛਾ ਜੀ।
ਪੂਰਾ ਬਾਈ 5 ਕਿਲੋ, ਡਾਕਟਰ ਸਾਹਿਬ।
ਅੱਛਾ ਜੀ, ਅੱਛਾ।
ਉਹ ਕੀ ਕਰਿਆ, ਇਹੀ ਜਿਹੀ ਨਜ਼ਰ ਲਾਈ ਬੁੜੀ ਨੇ।
ਹਾਂਜੀ।
ਗੁੱਸਾ ਬਹੁਤ ਆਉਂਦਾ ਹੁਣ ਮੈਨੂੰ।
ਆਉਂਦਾ ਹੀ ਹੈ।
ਹਾਂ, ਗਾਲ ਕੇ ਰੱਖਤੀ, 5 ਕਿਲੋ ਦੁੱਧ ਸੀ ਜਿਹੜੀ 10 ਕਿਲੋ ਤੇ ਆ ਗਈ।
ਇਹ ਤਾਂ ਜੀ ਚੰਗੀ ਗੱਲ ਆ।
ਚੰਗੀ ਗੱਲ ਕਾਹਦੀ ਹੈ ਜੀ ਡਾਕਟਰ ਸਾਹਿਬ, ਤੁਸੀਂ ਤਾਂ ਪੜ੍ਹੇ ਲਿਖੇ ਬੰਦੇ ਹੋ, ਬਹੁਤ ਇਹਨਾਂ ਚੀਜ਼ਾਂ 'ਚ ਰਹਿੰਦੇ ਹੋ।
ਹਾਂਜੀ, ਹਾਂ।
ਹੁਣ 10 ਲੀਟਰ ਦੁੱਧ ਆ ਗਈ ਉਹ।
ਹਾਂਜੀ।
ਹੁਣ ਤੁਸੀਂ ਐ ਲਾ ਲਓ, ਕਿਤੇ ਆਪਾਂ ਵੱਡੀ ਚੀਜ਼ ਪਈ ਆ, ਰੋਜ਼ ਕੱਢਾਂਗੇ, ਉਹ ਅੰਦਰੋਂ ਮੁੱਕੂ।
ਹਾਂਜੀ ਹਾਂ।
ਜਦੋਂ ਹੁਣ 5 ਲੀਟਰ ਦੁੱਧ ਸੀ ਕਿਲੋ, ਤੇ ਦਿੰਦੀ ਆ ਹੁਣ ਉਹ 10, ਦੁੱਧ ਮੁੱਕ ਜੂ।
ਹਾਂਜੀ। ਹਾਂਜੀ।
ਪੰਜ ਛੇ ਨਿੱਕੇ ਮੋਟੇ ਨਿਆਣੇ ਨੇ ਤੇ ਫਿਰ ਉਹਨਾਂ ਨੂੰ ਚਾਹ ਪਾਣੀ ਕਾਹਦਾ ਪਿਆਵਾਂਗੇ? ਸਾਨੂੰ ਤਾਂ ਫਿਕਰ ਖਾ ਕੇ ਝੋਰਾ, ਘਰ ਦੇ ਬੈਠੇ ਰਹਿੰਦੇ, ਉੱਠਿਆ ਨਹੀਂ ਜਾਂਦਾ ਵੀ ਇਹ ਕੀ ਹੋ ਗਿਆ। ਇਹ ਤਾਂ ਦੁੱਧ ਮੁੱਕ ਜੂ ਮੈਸ ਚੋਂ।
ਅੱਛਾ ਜੀ।
ਹਾਂ, ਫਿਰ ਇਹ ਗੱਲ ਦਾ ਫਿਕਰ ਐਡਾ ਹੋਇਆ ਹੈ, ਬਹੁਤ ਜ਼ਿਆਦਾ। ਇਹ ਦੇਖੋ, ਬਹੁਤ ਡੂੰਘੀ ਗੱਲ ਹੈ ਜੀ।
ਬਾਕੀ ਗੱਲ ਸੋਚਣ ਵਾਲੀ ਹੈ ਜੀ। ਹਾਂਜੀ, ਅੱਜ
ਇਹ ਤਾਂ ਡਾਕਟਰ ਸਾਹਿਬ ਸਿਆਣੇ ਨੇ।
ਹਾਂਜੀ ਹਾਂ।
ਇਹਨਾਂ ਦੀ ਮਸ਼ਹੂਰੀ ਬਹੁਤ ਹੈ।
ਹਾਂਜੀ ਹਾਂ।
ਮੈਂ ਪਿੰਡ ਚੋਂ ਭਾਲਦਾ ਪੁੱਛਦਾ, 10 ਘਰ ਪੁੱਛ ਕੇ ਤਾਂ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਆ।
ਹਾਂਜੀ।
ਕਰਮਜੀਤ ਕੇ, ਉੱਥੇ ਪੁੱਛੋ।
ਅੱਛਾ ਜੀ।
ਹਾਂ।
ਇਹ ਤਾਂ ਜੀ ਫਿਰ ਸੋਡੇ ਵਾਲੀ ਗੱਲ ਹੈ, ਜੇ ਅੱਜ 10 ਦੇਤਾ ਜੀ, ਤੜਕੇ ਨੂੰ ਕੀ ਦੇਊ ਉਹ?
ਉਹੀ ਤਾਂ ਕਹਿੰਦੇ ਆ, ਚਾਹ ਕਾਹਦੀ ਬਣਾਵਾਂਗੇ?
ਹਾਂਜੀ ਹਾਂ।
ਜਵਾਕਾਂ ਨੇ ਤਾਂ ਮੰਗਣੀ ਹੈ।
ਹਾਂ, ਡਾਕਟਰ ਸਾਹਿਬ ਹੱਲ ਕਰੋ ਜੀ ਇਹ ਤਾਂ ਤੁਸੀਂ।
ਬਾਕੀ ਦੇਖੋ, ਇੱਕ ਪੂਛ,
ਹਾਂਜੀ।
ਧੋਤੇ ਪੈਰਾਂ ਵਾਲੀ, ਘਰ ਦੇ ਤਾਂ ਨਾ ਮੂਹਰੇ ਇਹ ਐਡਾ ਤਾਂ ਬੱਠਲ ਹੈ।
ਅੱਛਾ ਜੀ।
ਉਹਦੇ ਵਿੱਚ ਲਟਰੂ ਪਟਰੂ, ਟਮਾਟਰ, ਗੰਢੇ, ਦਾਣਾ, ਲੇਟੀ, ਐਂ ਕਰੋ ਐਡਾ ਬੱਠਲ ਭਿਉਂ ਕੇ ਮੂਹਰੇ ਧਰ ਰੱਖਿਆ।
ਠੀਕ ਹੈ ਜੀ।
ਮੈਸ ਬੈਠੀ ਹੈ, ਮੂੰਹ ਨਹੀਂ ਲਾਉਂਦੀ। ਘਰ ਦੇ ਹਾੜੇ ਕੱਢੀ ਜਾਂਦੇ ਆ, ਭੈਣੇ ਖਾ ਲੈ।
ਹਾਂਜੀ।
ਜੇ ਖਾਏਂਗੀ ਤਾਂ ਹੀ ਦੁੱਧ ਘਟੇਗੀ।
ਹਾਂਜੀ ਹਾਂ।
ਜੇ ਹੁਣ ਖਾਏਂਗੀ ਨਹੀਂ, ਫਿਰ ਦੁੱਧ ਵਧ ਜੂ।
ਵਧ ਜੂ ਜੀ, ਠੀਕ।
ਇਹ ਤਾਂ ਫਿਰ ਵਧੂ।
ਵਧੂਗਾ ਹੀ।
ਫਿਰ ਉਹਨੂੰ ਕਹੇ ਵੀ ਇਹ ਤੂੰ ਖਾ, ਹੋਰ ਧਰਾਂਗੇ।
ਅੱਛਾ ਜੀ।
ਤੇਰਾ ਪੇਟ ਖਾਲੀ ਨਹੀਂ ਹੋਣ ਦਿੰਦੇ।
ਹਾਂਜੀ ਹਾਂ।
ਤੂੰ ਰੱਜ ਕੇ ਖਾ, ਫੇਰ ਦੁੱਧ ਘਟੂ।
ਹਾਂਜੀ।
ਨਹੀਂ ਤਾਂ ਹੋਰ ਵਧੀ ਜਾਊ, ਫਿਰ ਤਾਂ ਔਖਾ ਆ ਗਿਆ। ਬਥੇਰਾ ਕਿਹਾ ਉਹਨੇ, ਹਾੜੇ ਕੱਢੀ ਜਾਂਦੀ ਆ, ਭੈਣੇ ਖਾ ਲੈ, ਉਹ ਫੁੱਲ ਐ ਸਿਰ 'ਚ ਉਹਦੇ ਫੂਲ ਨਹੀਂ, ਮੇਰੀ ਫੂਲਾ ਰਾਣੀ ਖਾ ਲੈ।
ਠੀਕ ਹੈ ਜੀ।
ਵੀ ਤੇਰੇ ਇੱਕ ਪੂਛ, ਇਹ ਤਾਂ ਮੈਸ ਹੀ ਨਹੀਂ ਮਿਲਦੀ।
ਇੱਕ ਇੱਕ ਪੂਛ ਵਾਲੀ ਕਿੱਥੇ?
ਮਿਲਦੀ ਕਿੱਥੇ, ਤਾਂ ਕਰਮਾਂ ਨਾਲ ਮਿਲ ਗਈ।
ਹਾਂਜੀ ਹਾਂ।
ਤੇ ਬਥੇਰੇ ਹਾੜੇ ਕੱਢੇ ਵੀ ਧੋਤੇ ਪੈਰਾਂ ਵਾਲੀਏ ਖਾ ਲੈ।
ਅੱਛਾ ਜੀ।
ਵੀ ਤੂੰ ਤਾਂ ਡਿੱਗੀ ਪਈ ਐ, ਉਧਰ ਮੇਰੇ ਘਰ ਵਾਲਾ ਫਿਕਰ ਕਰਦਾ ਮੰਜੇ ਤੇ ਬਹਿ ਗਿਆ, ਜੇ ਉਹ ਬਹਿ ਗਿਆ ਕਿੱਥੋਂ ਖਾਵਾਂਗੇ?
ਕਿੱਥੋਂ ਖਾਵਾਂਗੇ, ਠੀਕ ਹੈ ਜੀ, ਸਹੀ ਗੱਲ।
ਤੂੰ ਤਾਂ ਹੁਣ ਦੁੱਧ ਵੱਧ ਦੇਈ ਜਾਨੀ ਐ।
ਹਾਂਜੀ ਹਾਂ।
ਉਹ ਖਾਵਾਂਗੇ ਕੀ?
ਹਾਂਜੀ ਹਾਂ, ਜੇ ਉਹ ਖਾਊਗੀ ਤਾਂ ਦੁੱਧ ਘਟੂ ਜੀ।
ਤਾਂ ਦੁੱਧ ਘਟੂ, ਜਦੋਂ ਹੁਣ ਖਾਂਦੀ ਨਹੀਂ, ਫੇਰ ਕਿਵੇਂ ਦੁੱਧ ਉਹ ਤਾਂ ਵਧੂਗਾ ਫਿਰ।
ਹਾਂਜੀ।
ਡਾਕਟਰ ਸਾਹਿਬ, ਤੜਕੇ ਨੂੰ ਦੁੱਧ ਮੁੱਕ ਜੂ ਜੀ।
ਹਾਂ।
ਦੇਖੋ ਜੀ, ਇਲਾਜ ਹੈ ਇਹਦਾ।
ਬਸ ਕਰੋ ਜੀ, ਕੁਛ ਕਰੋ, ਸਾਨੂੰ ਨਹੀਂ ਪਤਾ, 2 ਰੁਪਏ ਲੋਕਾਂ ਨਾਲੋਂ ਭਾਵੇਂ ਘੱਟ ਲੈ ਲਓ, ਸਾਨੂੰ ਦੁੱਖ ਨਹੀਂ।
ਹਾਂਜੀ ਹਾਂ।
ਲੋਕ ਤਾਂ ਐਵੇਂ ਮੂਰਖ ਨੇ, ਵੱਧ ਅਸੀਂ ਤਾਂ ਘੱਟ ਵੀ ਲੈ ਲਓ, ਸਾਨੂੰ ਕੋਈ ਦੁੱਖ ਨਹੀਂ ਘੱਟ ਦਾ।
ਵੱਧ ਦੇਈ ਜਾਂਦੇ ਨੇ, ਹਾਂਜੀ ਹਾਂ। ਹਾਂਜੀ ਹਾਂ।
ਪਰ ਮੈਂ ਠੀਕ ਕਰ।
ਹੁਣ ਮਸ਼ਹੂਰੀ ਕਰਕੇ ਜੀ ਦੇਖੋ, ਮੈਂ ਵੀ ਪਹਿਲਾਂ ਸਾਰੇ ਪਿੰਡਾਂ 'ਚ ਪਤਾ ਕਰਿਆ ਜੀ।
ਅੱਛਾ।
ਕਹਿੰਦੇ ਵੀ ਬਹੁਤ ਮਸ਼ਹੂਰ ਹੈ ਜੀ ਡਾਕਟਰ ਜੈਲੀ ਤਾਂ। ਮੈਂ ਇਹਨੂੰ ਫੋਨ ਮਾਰਿਆ ਜੀ। ਫੋਨ ਮਾਰ ਕੇ ਜੀ, ਹਾਂ, ਕਹਿੰਦੇ ਵੀ ਮੈਂ ਹੁਣ ਇਹਨੂੰ ਇਹੀ ਕਿਹਾ ਜੀ, ਮੈਂ ਕਿਹਾ ਮੈਥੋਂ ਚਾਹੇ ਫੀਸ ਤੂੰ ਜਮਾ ਨਾ ਲਈਂ।
ਹਾਂ।
ਉਹ ਤਾਂ ਕਹਿੰਦੇ ਹੁੰਦੇ ਨੇ ਸਾਥੋਂ ਵੱਧ ਲੈ ਲਈ, ਮੈਂ ਕਹਿੰਦਾ ਵੀ ਜਮਾ ਹਾਂਜੀ ਹਾਂ।
ਜਮਾ ਨਾ ਲੈ।
ਇਹੀ ਚੀਜ਼ ਸੋਚਣ ਵਾਲੀ ਹੈ।
ਇਹੀ ਸੋਚਣ ਵਾਲੀ ਹੈ ਜੀ।
ਦੇਖੋ ਜੀ, ਮੇਰੀ ਗੱਲ ਮੰਨੋ ਤੁਸੀਂ।
ਮੰਨਾਂਗੇ ਜੀ।
ਰੋਜ਼ ਟੀਕੇ ਲੱਗੂ, ਟੀਕਾ ਲੱਗੂ ਇਹਦੇ।
ਅੱਛਾ, ਕਿੰਨਾ ਕੁ ਚਿਰ ਜੀ?
ਇਹਦੇ ਲੱਗੂ ਟੀਕਾ ਘੱਟੋ ਘੱਟ 15-20 ਦਿਨ।
ਅੱਛਾ ਜੀ।
ਹਾਂਜੀ, ਇੱਕ ਟੀਕਾ 3000 ਰੁਪਈਆਂ ਦਾ।
ਬਾਈ, ਅਸੀਂ ਤਾਂ ਗਰੀਬ ਬੰਦੇ ਆ, ਜੇ 3000 ਲਾਈਏ 15 ਦਿਨਾਂ ਦਾ ਤਾਂ 50,000 ਰੁਪਈਆ ਹੀ ਹੋ ਗਿਆ।
ਹਾਂਜੀ ਹਾਂ।
ਮੈਂ ਤਾਂ ਜੇ ਘਰ ਵੇਚਦਾ ਤਾਂ ਨਹੀਂ 50,000 ਹੁੰਦਾ।
ਹਾਂਜੀ ਹਾਂ।